ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੱਬੇ ਦੇ ਵਿੱਚ। ਚੱਬਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਣਮੱਤਾ ਨਗਰ ਆ, ਢੰਡੀਆਂ ਪਿੰਡ ਦਾ ਇਹ ਗਵੰਡੀ ਪਿੰਡ ਆ ਗੋਰਾ ਢੰਡੀਆਂ, ਜਿੱਥੇ ਪਿਸਟਲ ਤੇ ਸਮੁੰਦਰ ਸਾਹਣ ਆ ਤੇ ਫਿਰੋਜ਼ਪੁਰ ਇਲਾਕੇ ਦੀ ਦੋਵੇਂ ਸਾਹਣ ਸ਼ਾਨ ਆ ਮਿੱਤਰੋ। ਉਸ ਇਲਾਕੇ ਦੇ ਮਣਮੱਤੇ ਨਗਰ ਪਿੰਡ ਚੱਬੇ ਦੇ ਵਿੱਚ ਤੇ ਚੱਬੇ ਪਿੰਡ ਦੇ ਵਿੱਚੋਂ ਇੱਕ ਝੋਟੀ ਫਿਲਮਾ ਕੇ ਦਿਖਾਉਣ ਲੱਗਾ ਮਿੱਤਰੋ। ਝੋਟੀ ਦਿਖਾਉਣ ਲੱਗਾ ਤੁਹਾਨੂੰ ਟੌਪ ਕਲਾਸ। ਝੋਟੀ ਦੇ ਦਿਨ ਰਹਿੰਦੇ ਆ ਵੀਹ ਕੁ ਮਿੱਤਰੋ ਸੂਣ ਦੇ ਵਿੱਚ ਤੇ ਦੁੱਧੋਂ ਚੰਗੀ ਆ। ਬਾਈ ਹੁਣਾਂ ਨੇ ਜਾਣਾ ਕਿ ਸੀਜ਼ਨ ਲਾਉਣ ਤੇ ਇਸ ਕਰਕੇ ਇਹ ਮਿੱਤਰੋ ਟਾਈਮ ਤੋਂ ਪਹਿਲਾਂ ਥੋੜੀ ਜਿੰਨੀ ਤਾਂ ਤਿਆਰ ਕਰਕੇ ਵਿਖਾਉਣੀ, ਫਿਰ ਸੈਟਿੰਗ ਨਹੀਂ ਆਉਂਦੀ ਬਾਈਆਂ ਦਾ ਉਧਰ ਤੇ ਉਧਰ ਦੀ ਟਾਈਮ ਦੀ। ਆ ਜਾਓ, ਕਿਹੜੀ ਗੱਲ ਦੀ ਸੈਟਿੰਗ ਨਹੀਂ ਆਉਂਦੀ, ਕਰਦੇ ਆ ਗੱਲਬਾਤ ਆਪਾਂ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਅਵਤਾਰ ਬਾਈ?
ਵਧੀਆ ਜੀ, ਵਧੀਆ ਵੀਰੇ, ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ? ਚਲੋ ਸ਼ੁਕਰ ਆ। ਅੱਛਾ ਗੱਲ ਇਹ ਆ ਅਵਤਾਰ ਬਾਈ, ਨਾ ਤਾਂ ਝੋਟੀ ਹੈਗੀ ਮੇਰੀ ਤੇ ਨਾ ਹੈਗੀ ਆ ਤੇਰੀ, ਝੋਟੀ ਹੈਗੀ ਆ ਥੋੜੇ ਸੱਜਣ ਦੀ।
ਹਾਂਜੀ
ਇਹ ਕਾਹਤੋਂ ਨਹੀਂ ਬੋਲਦਾ ਯਾਰ, ਡਰਿਆ ਜਿਹਾ ਬੈਠਾ, ਡਰਿਆ ਜਿਹਾ ਹੈ।
ਹਾਂਜੀ ਹਾਂਜੀ
ਨਹੀਂ ਕੁਝ।
ਠੀਕ ਆ। ਅੱਛਾ ਗੱਲ ਇਹ ਆ ਵੀ ਹੁਣ ਅਵਤਾਰ, ਗੱਲ ਵੀ ਝੋਟੀ ਆ ਤੇਰੀ ਕੱਚੀ ਹਨਾ, ਕਿੰਨੇ ਦਿਨ ਲੈ ਜੂਗੀ ਐਨ ਜਿਹੜੇ ਵੀ ਗਿਣਤੀ ਵਾਲੇ?
ਹਾਂਜੀ ਹਾਂਜੀ ਹਾਂਜੀ। ਅੰਦਾਜ਼ਾ ਸਰਬੇ ਬਾਈ ਇਹ ਵੀਹ ਦਿਨ ਲੈ ਜੂਗੀ ਅਜੇ, ਵੀਹਾਂ ਤੋਂ ਪਲੱਸ ਲੈ ਸਕਦੀ, ਥੱਲੇ ਨਹੀਂ।
ਵੀਹ ਦਿਨ ਵੀ ਵੀਹ ਤੋਂ ਪੱਚੀ, ਠੀਕ ਆ, ਵੀ ਵੀਹ ਤੋਂ ਪੱਚੀ ਰੱਖ ਸਕਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ ਅਵਤਾਰ, ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਵੀਰੇ ਦੂਜਾ ਜੈਨੂਅਨ ਸੂਆ ਸੂਣਾ, ਭਲਾ ਪਹਿਲਾਂ ਕਹਿ ਕੇ ਵੇਚ ਦਈਏ, ਪਰ ਨਹੀਂ, ਦੂਜਾ ਸੂਆ।
ਹੂੰ, ਦੂਜਾ ਸੂਆ ਇਹਨੇ ਹੁਣ ਸੂਣਾ ਵਾ। ਇਹ ਦੁੱਧ ਕਿੰਨਾ ਦੇ ਗਈ ਪਹਿਲੇ ਸੂਏ ਦੇ ਵਿੱਚ?
ਹਾਂਜੀ ਹਾਂਜੀ। ਦੁੱਧ ਪਿਛਲੀ ਵਾਰੀ ਦਿੱਤਾ ਇਹਨੇ, ਇਹਨਾਂ ਦੇ ਦੱਸਣ ਦੇ ਮੁਤਾਬਕ ਆ ਕਿ ਬਾਰਾਂ ਸਾਢੇ ਬਾਰਾਂ ਲੀਟਰ ਦੁੱਧ ਦਿੱਤਾ ਵਾ।
ਦਿੱਤਾ ਹੋਊਗਾ।
ਹਾਂਜੀ, ਬਾਕੀ ਨਾਰਮਲ ਸਾਂਭ ਆ।
ਠੀਕ ਹੈ। ਅੱਛਾ ਇੱਕ ਗੱਲ ਹੋਰ ਆਇਓ ਆ ਵੀ ਇਹ ਫਿਰ ਹੁਣ ਤਿਆਰੀ ਹਜੇ ਥੋੜੀ ਜਿਹੀ ਘੱਟ ਕੀਤੀ, ਜਿਵੇਂ ਵੀਹ ਦਿਨ ਪਏ ਨੇ, ਮੌਕੇ ਤੇ ਹੁੰਦੀ ਹੈ ਜਿਵੇਂ ਪੰਜ ਸੱਤ ਦਿਨ ਰਹਿੰਦੇ ਹੁੰਦੇ ਆ।
ਹਾਂਜੀ ਹਾਂਜੀ, ਬਾਕੀ ਹਜੇ ਵੀਹ ਦਿਨ ਪਏ ਬੜੇ ਹੁੰਦੇ ਆ ਕਿ ਵੀਹਾਂ ਦਿਨਾਂ ਦੇ ਵਿੱਚ ਇਹਨੇ ਪੂਰੀ ਤਿਆਰੀ ਕਰ ਜਾਣੀ ਆ।
ਹੂੰ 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 ਮੈਂ ਫਿਰ ਟਿਕਾਣੇ ਦੀ ਤਿਆਰ ਹੋ ਜੂਗੀ ਹਨਾ, ਜਦੋਂ ਸੋਹਣਾ ਜਿਹਾ ਲੇਵਾ ਬਣਾਇਆ ਪੱਟਾਂ ਦੇ ਸਾਹਮਣੇ ਚ ਫਸਾ ਕੇ ਜੇ ਤੁਰੀ ਨਾ, ਉਦੋਂ ਗੱਲਾਂ ਬਾਤਾਂ ਹੋਣਗੀਆਂ ਦੀਆਂ ਹਨਾ ਬਾਈ।
ਇਹ ਤਾਂ ਇਹਨਾਂ ਦੀ ਮਜਬੂਰੀ ਕਰਕੇ ਤੇ ਇਹਨਾਂ ਨੇ ਦੇਣੀ ਆ। ਹਾਂਜੀ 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 ਹਾਂਜੀ। ਬਾਕੀ ਮਿੱਠੀ ਬਹੁਤ ਆ, ਕੋਈ ਗੱਲ ਹੀ ਨਹੀਂ ਹੈਗੀ ਕਿ ਜਿਵੇਂ ਮਰਜ਼ੀ ਹੱਥ ਲਾਈ ਜਾਓ।
ਹੂੰ ਹੂੰ।
ਹਾਂਜੀ, ਥੋੜਾ ਉੱਪਰੇ ਦਾ ਕਰਕੇ ਡਰਦੀ ਆ।
ਅੱਛਾ ਉੱਪਰ ਇਹਨਾਂ ਇੱਕ ਥਾਂ ਵੀ ਉੱਪਰ ਆ ਗਿਆ, ਆਪਾਂ ਖੁੱਲੇ 'ਚ ਲਿਆਂਦੀ ਆ ਉਧਰੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ। ਅੱਛਾ ਅਵਤਾਰ ਬਾਈ, ਫਿਰ ਇਹਦੇ ਮਨ ਦਾ ਜਦੋਂ ਤਿਆਰ ਹੋ ਜਾਂਦੀ, ਸੋਹਣੀ ਤਿਆਰ ਹੁੰਦੀ ਹੈ ਬਈ ਅਨਸਰ।
ਹਾਂ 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 ਵੀਰੇ, ਬਹੁਤ ਵਧੀਆ ਤਿਆਰ ਹੁੰਦੀ ਆ, ਕੋਈ ਚੱਕਰ ਨਹੀਂਗਾ, ਕੋਈ ਮਿਲਦਾ ਨਹੀਂ ਕੋਈ ਪ੍ਰੋਬਲਮ ਇਹਨੂੰ।
ਹੂੰ ਸ਼ਕੀਨੀ ਸ਼ਕੂਨੀ ਬਹੁਤ ਆ ਝੋਟੀ ਹਨਾ ਬਾਈ।
ਹਾਂਜੀ ਹਾਂਜੀ, ਉਂਝ ਵੀ ਰਾਜੀ ਆ ਪੂਰੀ ਤੇ।
ਆਹ ਕੱਟਾ ਇਹਦਾ ਪਿਛਲੇ ਸੂਏ ਦਾ, ਫਿਰ ਇਹ ਵੀ ਦੇ ਦਈਏ ਯਾਰ ਸਰਪ੍ਰਾਈਜ਼ ਤੌਰ ਤੇ ਨਾਲ ਯਾਰ।
ਹਾਂਜੀ ਹਾਂਜੀ, ਇਹ ਪਿਛਲੇ ਸੂਏ ਦਾ ਕੱਟਾ
ਹਾਂ ਬਾਈ ਕੱਟ
ਕੱਟਾ ਦੇ ਦਿਆਂਗੇ, ਕੋਈ ਨਹੀਂ, ਇਹ ਵੀ ਜੇ ਕੋਈ ਬੰਦਾ ਵਿੱਚ ਰੱਖਣ ਵਾਲਾ ਹੋਇਆ ਜੀ।
ਹਾਂ ਜੀ ਲਾ ਲੂਗੇ ਅਗਲਾ, ਰਵਾ ਬਣਿਆ ਰਹਿ ਜੂਗਾ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ
ਹਾਂ। ਅੱਛਾ ਇਹ ਵੀਰੇ ਹੁਣ ਝੋਟੀ ਆ ਵੇਚਣੀ ਹਨਾ, ਕੋਈ ਇਹਨੂੰ ਨੁਕਸ ਨਕਸ ਤਾਂ ਨਹੀਂ ਮੇਰਾ ਵੀਰ?
ਹਾਂਜੀ।
ਵੀ ਕਈ ਵਾਰੀ ਐ ਹੁੰਦਾ ਵੀ
ਨਾ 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 ਬਾਈ, ਕੋਈ ਨੁਕਸ ਨਹੀਂ।
ਭਾਰ ਪਿੱਛੇ ਦੀ ਗਰੰਟੀ ਕੋਈ।
ਭਾਰਪੂਰ ਦੀ ਗਰੰਟੀ ਆ। ਆ ਬਾਈ ਇਹੀ ਚੀਜ਼ ਹੁੰਦੀ ਆ ਮੇਨ ਵੀ।
ਹਾਂਜੀ ਹਾਂਜੀ ਹਾਂਜੀ। ਥਣ ਬਾਈ ਜੀ, ਚਾਹੇ ਅਗਲਾ ਆਪਣੀ ਗਰੰਟੀ ਤੇ ਲੈ ਜੇ, ਚਾਹੇ ਅਗਲਾ ਪਹਿਲੀ ਗੱਲ ਤਾਂ ਪਾਸ ਕਰਕੇ ਲੈ ਕੇ ਜਾਵੇ।
ਹੂੰ ਥਣ ਤਾਂ ਪਾਸ ਕਰਾਈ ਦੇਣੇ ਯਾਰ, ਥਣ ਤਾਂ ਥਣਾਂ ਦਾ ਚੈੱਕ, ਹਾਂ ਥਣਾਂ ਦਾ ਚੈੱਕ ਹੋ ਜਾਣੀ ਹੈ ਯਾਰ।
ਹਾਂ ਹਾਂ, ਥਣ ਪਾਸ ਕਰਾ ਕੇ ਲੈ ਕੇ ਜਾਵੇ। ਹਾਂਜੀ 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 ਹਾਂਜੀ, ਗਰੰਟੀ ਗਰੰਟੀ ਆ।
ਬਸ ਵੀ ਭਾਰਪੂਰ ਦਾ ਹੀ ਆ ਮੈਨੂੰ ਹੁੰਦਾ ਵੀ ਬਸ ਠੀਕ ਹੈ। ਠੀਕ ਪਲੀ ਪੁਲੀ ਬੜੀ ਆ ਪਤੰਦਰ, ਕਿਹੜੇ ਪੱਠੇ ਪੁੱਠੇ ਪਾਉਂਦਾ ਰਿਹਾ ਲੱਭ ਕੇ?
ਵੇਖ ਲਓ ਵੀਰੇ, ਨਾਰਮਲ ਜਿਵੇਂ ਘਰੇ ਹੀ ਆ ਸੇਵਾ ਇਹਨਾਂ ਦੀ, ਬਾਹਰੋਂ ਪੱਠੇ ਵੱਢ ਕੇ ਲੈ ਕੇ ਆਉਣੇ ਆ।
ਹੂੰ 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 ਕੀ ਪਾਉਂਦਾ ਰਿਹਾ ਬਾਈ ਇਹਨੂੰ ਯਾਰ?
ਉੱਥੇ ਹੀ ਸਾਡੇ ਬਹੁਤ ਲੱਛਣ, ਮੈਂ ਦੁਕਾਨ ਆ ਕਟਿੰਗ ਦੀ ਮੇਰੀ,
ਇਹਨਾਂ ਦੀ ਤਾਂ ਅਸਲ ਦੇ ਵਿੱਚ ਸਰਵੇ।
ਹੈਂ ਤਾਂ ਹੀ ਚੰਦਰਿਆ ਮੱਝ ਵੀ ਸੋਹਣੀ ਕੱਟੀ ਪਈ ਇਸੇ ਲਾ ਕੇ ਹਨਾ।
ਦੁਕਾਨ ਆ ਕਟਿੰਗ ਦੀ ਮੇਰੀ। ਪੱਠੇ ਪੱਠੇ ਆ ਵਢਾ ਵਢੂ ਕੇ ਕਿਸੇ ਤੋਂ ਮੁੱਲ ਲੈ ਕੇ ਆਪਦੇ।
ਮੈਂ ਤਿਆਰ ਕਰਤੀ ਹੈ ਇਹ।
ਹਾਂ,
ਹਾਂ
ਫਿਰ ਤੋਕੜ ਤੋਕੜ ਲਈ ਕਿ ਕੱਟ ਕਰੀ ਕਿਆ?
ਘਰੇ ਦਾਣਾ ਦੂਣਾ ਬਹੁਤ। ਨਾ ਨਾ, ਘਰੇ ਪਾਲੀ ਆ।
ਘਰੇ ਦੀ ਪਾਲੀ ਆ ਯਾਰ। ਹੁਣ ਦੇ ਦਈਏ ਕਿਸੇ ਨੂੰ, ਲਾਂਭਾ ਤਾਂ ਨਹੀਂ ਆਉਂਦਾ?
ਨਾ ਨਾ ਨਾ, ਕੋਈ ਲਾਂਭੇ ਵਾਲੀ ਗੱਲ ਹੀ ਨਹੀਂ, ਪੂਰੀ ਸੀਲ ਮੱਝ ਆ।
ਇਹ ਨਾ ਧਰਨਾ ਬੂਹਾ ਮੁਰ ਤੇਰੇ ਲਾ ਕੇ ਬੈਠਾ ਉਹਦੇ ਨਾਲ ਮੈਨੂੰ ਟੰਗਿਆ ਹੋਇਆ ਫਾਇਦਾ ਹੈ।
ਨਾ ਨਾ, ਕੋਈ ਚੱਕਰ ਹੀ ਨਹੀਂ ਆ, ਤੇਰੇ ਸਾਹਮਣੇ ਆ ਸੰਤ ਜੋ ਮਰਜੀ।
ਨਹੀਂ, ਠੀਕ ਠੀਕ ਆ। ਬਸ ਇਹ ਕਿੰਨੇ ਦੀ ਦੇ ਦਈਏ ਫਿਰ?
ਇੱਕ ਪਚਵੰਜਾ ਤੱਕ ਕਰ ਦੋ।
ਮਾੜਾ ਜਿਹਾ ਲਾਈ, ਮੈਂ ਕਹਿੰਦਾ ਕਿੰਨਾ ਰੇਟ ਕੀਤਾ ਇਹਨੇ। ਦੁੱਖ ਦਾ ਇੱਕ ਮਿੰਟ। ਤੇਰਾ ਨਾਮ ਕੀ ਹੈ ਯਾਰ? ਇਹ ਤਾਂ ਅਵਤਾਰ ਬਾਈ ਨੂੰ ਪੁੱਛ ਕੇ ਆਈ ਜਾਣੇ ਕਈ ਵਾਰੀ ਤੇ ਇਹ ਘਰੇ ਨਾ ਆਇਆ ਫੇਰ।
ਮੇਰਾ ਨਾਂ ਤਾਂ ਗੋਪੀ ਚੱਲਦਾ ਪਿੰਡ ਚੋਂ, ਮੈਂ ਤਾਂ ਗੁਰਵਿੰਦਰ ਆ।
ਗੋਪੀ ਕਟਿੰਗ ਵਾਲਾ, ਗੋਪੀ ਕਟਿੰਗ ਵਾਲਾ ਵੀ ਕਹਿਣ ਤੋਂ ਭਾਵੇਂ ਵੀ ਗੋਪੀ ਵਾਲਾਂ ਦੇ ਲਾਉਂਦਾ ਐ ਜੰਗਿਆੜੇ ਕੱਢ ਦੇਣਾ ਫਿਰ।
ਹਾਂ ਹਾਂਜੀ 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 ਹਾਂਜੀ, ਮੇਰਾ ਓਰੇਂਜ
ਪੁੱਛ ਲਿਓ ਜਿੰਨਾ ਦਾ
ਹਾਂ ਠੀਕ,
ਚੋਂ ਕੋਰਸ ਕੀਤਾ ਆ ਬੋਰ।
ਬੋਰਾਂ ਦਾ ਸਮਾਨ।
ਜਿਨ੍ਹਾਂ ਦਾ ਪੂਰਾ ਦਾ ਸਮਾਨ ਹੈ।
ਹਾਂਜੀ
ਗੋਪੀ, ਗੱਲ ਇਹ ਆ ਵੀ ਬਾਈ ਗੋਪੀ ਵੀਰੇ, ਝੋਟੀ ਤੇਰੀ ਦਾ ਰੇਟ ਹੈਗਾ ਇੱਕ ਪਚਵੰਜਾ, ਕੋਈ ਗੱਲ ਨਹੀਂ, ਜੈਨੂੰ ਆਣਾ ਝੋਟੀ ਬੜੀ ਟਿਕਾਣੇ ਦੀ ਆ।
ਹਾਂਜੀ
ਦੇਣ ਲੈਣ ਵਾਲਾ ਜੇ ਤੂੰ ਮੈਨੂੰ ਦੱਸ ਦੇਵੇਂ ਕਿਤੇ ਵੀ ਸਭ ਇੰਨੇ ਦਾ ਰੱਸਾ ਫੜਾ ਦੂੰਗਾ ਮੈਂ, ਉਦੋਂ ਘੱਟ ਨਹੀਂ ਦੇਣੀ, ਵੀ ਬਸ ਚੁੱਪ ਕਰਕੇ ਜਿਹਨੇ ਲੈਣੀ ਉਹੀ ਫੋਨ ਲਾਵੇ, ਨਹੀਂ ਤਾਂ ਮੈਨੂੰ ਵਾਲ ਕੱਟਣ ਦੇਵੇ, ਮੇਰੀ ਦਿਹਾੜੀ ਉਧਰ ਵੀ ਨਾ ਖਰਾਬ ਹੋਵੇ।
ਹਾਂਜੀ ਹਾਂਜੀ।
ਤੇ ਫਿਰ ਦੇ ਵਿੱਚ ਨਹੀਂ ਕਾ ਤੂੰ ਇਹ
ਵਿੱਚ ਨਹੀਂ ਬਾ, ਮੈਂ ਸੀਜ਼ਨ ਤੇ ਜਾਣਾ ਕਰਕੇ ਆ ਤਾਂ ਮੁੜ ਕੇ ਘਰ ਦੇਣਾ ਔਖਾ ਹੋ ਜਾਣਾ ਵੀ ਘਰੇ।
ਅੱਛਾ ਵੀ ਹੁਣ ਕੰਬਾਈਨ ਤੇ ਗੇਅਰ ਪਾਉਣੇ ਆ।
ਹਾਂਜੀ
ਹੈਂ
ਨਹੀਂ ਤਾਂ ਤਿਆਰ ਕਰਕੇ ਵੇਚਣੀ ਸੀ,
ਹਾਂ,
ਹੂੰ ਅੱਛਾ, ਵੀ
ਇਹਨਾਂ ਨੇ ਜਾਣਾ ਕਰਕੇ ਆ।
ਜਾਣਾ ਕਰਕੇ ਤਾਂ ਵਾ, ਮੁੜ ਕੇ ਘਰੇ ਔਖਾ ਹੋ ਜਾਣਾ ਕਿਉਂਕਿ ਡੈਡੀ ਬੋਰਾਂ ਦਾ ਕੰਮ ਕਰਦਾ ਵਾ।
ਮਤਲਬ ਸੈਟਿੰਗ ਨਹੀਂ ਆਉਂਦੀ ਹੈ ਨਾ। ਹੂੰ ਹੂੰ ਡੈਡੀ ਬੋਰਾਂ ਦਾ ਕਰਦਾ, ਤੂੰ ਸੀਜ਼ਨ ਲਾਉਣ ਚਲੇ ਜਾਣਾ, ਤੇ ਫਿਰ ਝੋਟੀ ਮੰਨ ਲਾ ਤੇਰਾ ਮਨ ਇਹ ਕਹਿੰਦਾ ਵੀ ਜਦੋਂ ਤਿਆਰ ਹੋ ਗਈ ਉਦੋਂ ਵੀ ਘਰੇ ਦਿੱਕਤ ਆਊਗੀ ਪਰਿਵਾਰ ਨੂੰ, ਹਨਾ, ਵੀ ਅਗਲਾ ਜਿਹਨੇ ਲੈਣੀ ਉਹ ਕੱਚੀ ਲਿਜਾ ਕੇ ਪੱਠੇ ਪੁੱਠੇ ਪਾ ਲੇ।
ਹਾਂਜੀ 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 ਹਾਂਜੀ।
ਹੁਣ ਵੀ ਇਹ ਨਾ ਹੋਵੇ ਦੋ ਢਾਈ ਮਹੀਨੇ ਨਾ ਸੂਵੇ, ਵੀਹ ਤੋਂ ਪੱਚੀ ਦਿਨ ਲੈ ਜੂਗੀ ਮੈਂ ਮਸਾਂ।
ਨਹੀਂ ਨਹੀਂ ਨਹੀਂ, ਇੰਨੇ ਮਹਾ ਹੱਦ। ਹਾਂਜੀ
ਤੇਰਾ ਮਨ ਕਹਿੰਦਾ ਵੀ ਪਹਿਲਾਂ ਹੀ ਸੂਪੂ ਹੈ।
ਹਾਂਜੀ।
ਹੂੰ ਠੀਕ ਆ। ਅੱਛਾ, ਨੰਬਰ ਕਿੰਨਾ ਗੋਪੀ ਬਾਈ?
ਮੇਰਾ ਨੱਬੇ ਚਾਰ ਚੌਦਾਂ ਤੇਤੀ ਚਾਰ ਪਚਾਸੀ, ਨੱਬੇ ਚਾਰ ਚੌਦਾਂ ਤੇਤੀ ਚਾਰ ਪਚਾਸੀ
ਹੂੰ ਇੱਕ ਵਾਰੀ ਹੋਰ ਆਉਣ ਦੇ। ਹੂੰ ਨੱਬੇ ਚਾਰ ਚੌਦਾਂ ਤੇਤੀ ਚਾਰ ਪਚਾਸੀ, ਇਸ ਨੰਬਰ ਤੇ ਕਰ ਲਓ ਵੀਰੇ ਗੋਪੀ ਦੇ ਨਾਲ ਤੁਸੀਂ ਗੱਲ।
ਪਚਾਸੀ।
ਤੇ ਬਾਤ ਮਿੱਤਰੋ ਝੋਟੀ ਟਿਕਾਣੇ ਦੀ ਆ, ਪਿੰਡ ਚੱਬਾ ਵਾ, ਜ਼ਿਲ੍ਹਾ ਫਿਰੋਜ਼ਪੁਰ ਆ, ਢੰਡੀਆਂ ਨੇੜੇ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।